ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਦੀ ਵੀਡੀਓ ਵਿੱਚ ਕਿਸਾਨ ਭਰਾਵੋ, ਇੱਕ ਤੁਹਾਡੇ ਵਾਸਤੇ ਬਹੁਤ ਹੀ ਸੋਹਣੀ ਮੁਰ੍ਹਾ ਨਸਲ ਦੀ ਬਹੁਤ ਹੀ ਸੋਹਣੀ ਸਵੀ ਪਲੀ ਪਲੇ ਨਾ ਝੋਟੀ ਦੀ ਵੀਡੀਓ ਸਾਂਝੀ ਕਰਨੀ, ਚਾਹੇ ਇਹਨੂੰ ਝੋਟੀ ਸਮਝ ਲਿਓ, ਚਾਹੇ ਕੱਟੀ ਸਮਝ ਲਿਓ, ਇਹ ਤੁਹਾਡੀ ਸਮਝ ਹੋਊਗੀ। ਬਾਈ ਨੇ ਇਹ ਵੇਚਣੀ ਹੈਗੀ। ਸੋ ਉਹਦੀ ਗੱਲਬਾਤ ਸਾਰੀ ਵੀ ਕੀ ਉਮਰ ਹੈ, ਕੀ ਰਿਕਾਰਡ ਹੈ ਨਾ, ਸਾਰੀ ਤੁਹਾਡੇ ਸਾਂਝੀ ਕਰਾਵਾਂਗੇ। ਸੋ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਲਾਜ਼ਮੀ ਦਬਾ ਲਿਓ। ਕਿਸੇ ਵੀ ਭਰਾ ਨੇ ਕੋਈ ਮੈਥੋਂ ਇਹੀ ਵੀਡੀਓ ਬਣਾਉਣੀ ਸੀਗੀ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, 83604 62501, 83604 62501। ਬਾਕੀ ਝੋਟੀ ਦੇ ਪੁੜੇ ਪਾੜੇ ਤੁਸੀਂ ਚੈੱਕ ਕਰ ਲਓ, ਵੀਡੀਓ ਲਾਸਟ ਤੱਕ ਜਰੂਰ ਦੇਖਿਓ। ਕਰਾਉਣਾ ਬਾਈ ਨਾਲ ਗੱਲਬਾਤ ਵੀ ਕੀ ਕੀ ਡਿਟੇਲ ਆ ਨਾ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਆਪਣਾ ਨਾਮ ਤੇ ਐਡਰੈਸ ਬਾਈ ਪ੍ਰੋਪਰ ਬੋਲ ਦਈਏ।
ਨਾਮ ਕੁਲਵਿੰਦਰ ਸਿੰਘ ਬਾਈ, ਪਿੰਡ ਸੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਨੇੜੇ ਭਦੌੜ ਸ਼ਹਿਰ ਤੇ ਭਾਈ ਰੂਪਾ ਨਾ।
ਨੇੜੇ ਭਦੌੜ ਰਹਿ ਗਿਆ ਬਾਈ, ਇੱਧਰ ਭਾਈ ਰੂਪਾ ਰਹਿ ਜਾਂਦਾ ਆਪਣਾ।
ਠੀਕ ਆ। ਮੋਬਾਈਲ ਨੰਬਰ ਵੀਰੇ?
77195 83125।
77195 83125 ਬਾਈ ਦਾ ਨੰਬਰ ਆ।
ਹਾਂਜੀ,
ਬਾਕੀ ਤੁਹਾਨੂੰ ਆਪਾਂ ਸਕਰੀਨ ਦਾ ਨੰਬਰ ਵੀ ਲਾ ਦਿੰਦੇ ਹੈਗੇ। ਬਾਈ ਇਹ ਝੋਟੀ ਇਹ ਕਿੰਨੀ ਉਮਰ ਹੈ ਇਹਦੀ?
ਇਹਦੀ 12 ਮਹੀਨੇ ਤੇ 8 ਦਿਨ ਉਮਰ ਆ ਬਾਈ, 1 ਸਾਲ ਤੇ 8 ਦਿਨ ਬਾਈ।
1 ਸਾਲ ਦੀ ਹੈ। ਸੰਭੀ ਵਾਲੀ ਬਹੁਤ ਹੈ।
ਪੂਰੀ ਟੌਪ ਦੀ ਡੇਅਰੀ ਚ ਹੋਈ ਹੈਗੀ, ਪੂਰੀ ਮਾਂ ਮੂੰਹ ਦਾ ਰਿਕਾਰਡ ਪੂਰਾ ਫੁੱਲ ਰਿਕਾਰਡ ਹੈਗਾ।
ਠੀਕ ਹੈ। ਪੁੜੇ ਉਹਦਾ ਬਹੁਤ ਚੌੜੇ ਨਾ ਪੁੜੇ ਤਾਂ ਨਾ।
ਦੰਦੋਂ ਖੀਰੀ ਹੈ ਜਮਾ, ਪੁੜਾ ਦਾ ਬਾਈ ਸਿਰਾ ਹੈਗਾ ਜਮਾ। ਥੱਲਿਓਂ ਦਿਖਾ ਦੇ ਲੈ, ਆਹ ਦੇਖ ਲੇਵਾ ਇੱਥੋਂ ਹੁਣ ਦਿਖਾਈ ਜਾਂਦੀ ਹੈ ਲੈ।
ਥਣ ਦਿਖਾ ਦੇ।
ਥਣ ਚਾਰ ਆ, ਕੱਲਾ ਕੱਲਾ ਥਣ, ਫੁੱਟ ਫੁੱਟ ਤੇ ਕੱਢਣਾ ਜਦੋਂ ਬਾਈ ਤਿਆਰ ਹੋ ਗਈ।
ਸਹੀ ਹੈ। ਜਿੰਦ ਜਾਨ ਚ ਬਹੁਤ ਆ ਕੱਟੀ ਨਾ।
ਜਦ ਪੂਰੀ ਬਾਈ ਪੂਰੀ ਟੌਪ ਦੀ ਹੈਗੀ, ਐ ਨੀ ਕੋਈ ਮਾਸ ਮੂਸ ਆ ਉੱਤੇ।
ਠੀਕ ਆ। ਫੇਸ ਕੁਆਲਿਟੀ ਚੈੱਕ ਕਰਾਓ ਜੀ ਬਾਕੀ।
ਪਿੱਠ ਪੁੜੇ ਵੀ ਬਹੁਤ ਚੌੜਾ ਹੈਗਾ। ਬਾਕੀ ਫੇਸ ਬਿਊਟੀ ਕਿਸੇ ਪਾਸੋਂ ਨੀ, ਨਾੜਾਂ ਨੂੜਾਂ ਪੂਰੀਆਂ ਦੀਂਦੀਆਂ ਬਾਈ ਇਹਦੇ ਆਇਆ ਜਿਹੜਾ ਸਰੀਰ ਤੇ ਆ।
ਸਿੰਘ ਸੁੰਗ। ਠੀਕ ਹੈ। ਬਾਕੀ ਇਹ ਬਾਲ ਬੁਲ ਤਾਂ ਰੱਖ ਕੇ ਲਾ ਦੇਣਾ ਬਾਲਾਂ ਕਰਕੇ।
ਹਾਂ ਹਾਂ, ਬਾਕੀ ਤੂੰ ਖੜਨੀ ਖੁੜਨੀ ਕੱਟੀ ਦੀ ਪਿੱਠ ਪੁੜਾ ਦੇਖ ਕਿੰਨਾ ਚੌੜਾ ਹੈਗਾ, ਮੱਝਾਂ ਵਰਗੀ ਤਾਂ ਹੁਣੀ ਹੋਈ ਪਈ ਹੈਗੀ।
ਲੈ ਉਹ ਪਿੱਛੋਂ ਦਿਖਾਈ ਲੈ ਪੂਰੇ ਇੱਥੋਂ ਪ੍ਰੋਪਰ ਨਿਗਾਹ ਮਾਰ ਲਓ ਕੱਟੀ ਦੇ ਵਿੱਚ ਹੀ।
ਹਾਂ ਹਾਂ ਬਈ, ਬਾਕੀ ਐ ਨੀ ਨਿੱਕੀ ਨਿੱਕੀ ਪੂਰੀ, ਜਿਵੇਂ ਸਾਲ ਦੀ ਹੁੰਦੀ ਕੱਟੀ ਉਹਦੇ ਹਿਸਾਬ ਨਾਲ ਪੂਰੀ ਉਹ ਆ, ਡਬਲ ਕੱਟੀ ਆ।
ਬਾਕੀ ਤੁਹਾਨੂੰ ਨੇੜੇ ਹੋ ਕੇ ਤੁਹਾਨੂੰ ਫੇਸ ਕੁਆਲਿਟੀ। ਨਾ ਸਾਲ ਹਿਸਾਬ ਨਾਲ ਬਹੁਤ ਵੱਡੀ ਕੱਟੀ ਆ ਬਈ ਇਹ।
ਹਾਂ, ਪਲੀ ਪੁਲੀ ਵੀ ਪੂਰੀ ਫੁੱਲ ਹੈਗੀ, ਖੀਰੀ ਕੱਚੀ ਖੀਰੀ ਪਈ ਆ ਜਮਾ।
ਕੱਢ ਬਾਹਰ ਨੂੰ ਫਿਰ ਤੋੜ ਕੇ ਦਿਖਾਈ ਆਪਾਂ। 1 ਸਾਲ ਦੀ ਉਮਰ ਆ ਬਾਈ ਕਹਿੰਦਾ।
ਬਾਕੀ ਤੋਰਾ ਤੂਰਾ ਤੁਰਨ ਦੀ ਦੇਖ ਬਈ ਇਹ।
ਠੀਕ ਹੈ, ਠੀਕ ਹੈ ਜੀ। ਲੈ ਲੰਬੀ ਤੋਰ ਦੇ ਤੈਨੂੰ ਫਿਰ ਐਂ ਕਢਾ ਕੇ ਡਾਦਾ ਫਿਰ। ਲਓ ਦੇਖੋ ਜੀ ਕੱਦ ਕਾਠ ਕੱਟੀ ਦਾ।
ਬਾਕੀ ਪਿੱਠ ਪੁੜੇ ਦੀ ਦਿਖਾ ਦੇ ਤੁਰਦੀ ਵੀ, ਮੱਝਾਂ ਵਰਗਾ ਪਿੱਠ ਪੁੜਾ ਤਾਂ ਹੋਣਾ ਹੈਗਾ।
ਹਾਂ ਸੋਹਣੀ ਆ ਲੱਤਾਂ ਚੌੜਿਆਂ ਐ ਨਹੀਂ ਹੈ ਗੋਡੇ ਗਾਡੇ ਗਿੱਟੇ ਭਿੱਟਦੇ ਆ।
ਨਾ ਨਾ ਬਈ, ਜਮਾ ਨਗੀਨਾ ਹੀ ਹੈ ਵੀ ਇੱਕ।
ਹੂੰ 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 ਸਹੀ ਗੱਲ ਆ। ਲਓ ਜੀ ਚੈੱਕ ਕਰ ਲਓ ਕੱਟੀ, ਸੋਹਣੇ ਕੱਦ ਕਾਠ ਵਾਲੀ ਸੋਹਣੇ।
ਬਾਕੀ ਖੜਨੀ ਖੁੜਨੀ ਕੱਟੀ ਦੀ, ਤੋਰਾ ਤੂਰਾ ਪਿੱਠ ਪੁੜੇ ਦੀ
ਗੇੜਾ ਹੋਰ ਕੱਢ ਫਿਰ, ਇੱਕ ਗੇੜਾ ਹੋਰ ਕੱਢ ਦੇ। ਲੈ ਦਿਖਾ ਦੀ ਆਪਾਂ ਸ਼ੌਂਕ ਨਾਲ ਉਧਰ ਨੂੰ ਕੱਢ ਲਿਆ ਕੱਟੇ ਵਾਲੇ ਪਾਸੇ ਨੂੰ। ਲਓ ਚੈੱਕ ਕਰ ਲਓ ਜੀ, ਹੁਣ ਇੱਥੋਂ ਪਿੱਠ ਪੂਰਾ ਚੈੱਕ ਕਰ ਲਓ।
ਬਾਕੀ ਲੈ ਦਿਖਾ ਦੇ ਪਿੱਛੋਂ ਉੱਪਰੋਂ।
ਬਾਕੀ ਵੀ ਐ ਨਹੀਂ ਹੈ ਵੀ ਕਿਸੇ ਗੱਲ ਦੀ ਕਮੀ ਆ, ਵਧੀਆ ਸੋਹਣੇ ਨਸਲ ਜਿਵੇਂ ਸਟਰਕਚਰ ਮੁਰਾ ਹੋਣਾ ਚਾਹੀਦਾਗਾ ਉਸ ਤਰ੍ਹਾਂ ਕੱਟੀ ਨਜ਼ਰ ਆਉਂਦੀ ਹੈਗੀ।
ਸਕੀਨ ਕੱਟੀ ਆ ਬਾਈ ਪੂਰੀ।
ਚੰਗੀ ਆ ਬਾਈ ਕੱਟੀ।
ਹਾਂ ਹਾਂ, ਪੂਰੀ ਇੱਕ ਨੰਬਰ ਐ, ਨਗੀਨਾ ਹੀ ਹੈਗਾ।
ਬਾਕੀ ਜਿਹੜਾ ਭਰਾ ਖਰੀਦੂਗਾ ਉਹ ਤਸੱਲੀ ਆਪ ਕਰ ਲੂਗਾ ਵੀ ਉਹਨੂੰ ਕਿਵੇਂ ਲੱਗਦੀ ਕੱਟੀ ਹੈ।
ਹਾਂਜੀ ਹਾਂ ਬਾਈ,
ਬਾਕੀ ਕੁੱਲ ਮਿਲਾ ਕੇ ਕੱਟੀ ਸੋਹਣੀ ਹੈ, ਸਮਝ ਪਲੀ ਹੈ ਨਾ।
ਪੂਰਾ ਐ ਬੰਦਾ ਯਾਦ ਰੱਖੂ ਬਾਈ ਜੀ ਚੀਜ਼ ਦਿੱਤੀ ਆ।
ਥਾਣੇ ਕਰੀ ਫੇਰ ਚੈੱਕ ਕਰਾ, ਥਾਣ ਤੁਹਾਨੂੰ ਦਿਖਾ ਬਾਈ ਸਮਾਰ ਕੇ ਕੱਟੀ ਦੇ, ਥਾਣ ਤੁਹਾਨੂੰ ਦਿਖਾ ਸਮਾਰ ਕੇ ਕੱਟੀ ਦੇ।
ਹੈ ਥਣ ਦਿਖਾਉਣਾ ਬਾਈ ਇਹਦੇ,
ਥਾਣ ਇਹ ਕਸਰ ਰਹੇਗੀ, ਤੁਹਾਨੂੰ ਥਾਣ ਫੇਰ ਦੁਬਾਰਾ ਦਿਖਾ ਦੇਣਾ ਆਪਾਂ। ਬਾਕੀ ਜਿਹੜਾ ਭਰਾ ਖਰੀਦੂਗਾ ਉਹ ਇੱਥੇ ਪਿੰਡ ਆ ਕੇ ਛੰਨਾ ਗੁਲਾਬ ਸਿੰਘ ਇੱਥੇ ਆ ਕੇ ਦੇਖੂਗਾ ਨਾ, ਕੱਟੀ ਵੀਡੀਓ ਨਾਲੋਂ ਚੰਗੀ ਲੱਗੂ ਭਰਾ।
ਚੈੱਕ ਕਰ ਸਕਦਾ ਬਾਈ। ਖੀਰੀ ਤੇ ਥਣ ਚਾਰਾਂ ਦੀ ਆਪਣੀ ਜ਼ਿੰਮੇਵਾਰੀ ਹੋਊ। ਲੈ ਥਣ ਝੋਲੀ ਦਿਖਾ ਦੇ ਲੈ, ਗੱਬਣਾ ਵਰਗੀ ਝੋਲੀ ਆ ਲੈ।
ਹਾਂ, ਗੱਲ ਤੇਰਾ
17-18 ਲੀਟਰ ਮਾਂ ਦਾ ਰਿਕਾਰਡ ਹੈ ਇਹਦਾ।
ਅੱਛਾ ਜੀ।
ਡੇਅਰੀ ਚੋਂ ਆਈ ਵੀ ਹੈਗੀ ਕੱਟੀ। ਆਹ ਦੇਖ, ਇੱਥੋਂ ਤਾਈਂ ਲੇਵਾ ਇਹਨੇ ਲਿਆਉਣਾ ਸੂਤ ਤਾਈਂ ਜਦੋਂ ਤਿਆਰ ਹੋਈ। ਦੇਖ ਤੂੰ ਲੇਵਾ ਹੁਣ ਆਹ ਦਿਖਾਈ ਜਾਂਦੀ ਹੈ ਲੈ।
ਸੋਹਣੀ ਤਿਆਰ ਹੁੰਦੀ ਹੈ।
ਆਪਦਾ ਰੰਗ ਤਾਂ ਹੁਣ ਦਿਖਾਉਂਦੀ ਹੈ ਯਾਰ ਕੱਟੀ ਵੀ ਹੈਗੀ ਹੈ ਚੀਜ਼।
ਤੇ ਮੁੱਲ ਫਿਰ ਮੁੱਲ?
ਮੁੱਲ ਹੋਊ ਜਾਇਜ਼ ਹੀ ਹੋਊ ਫੋਨ ਤੇ।
ਅੱਛਾ ਜੀ।
ਹਾਂ, ਬਾ ਸ਼ੌਕੀਨ ਬੰਦਾ ਹੀ ਲਾਵੇ ਫੋਨ ਇਹਦਾ ਬਈ।
ਠੀਕ ਆ, ਠੀਕ ਆ ਜੀ।
ਕੋਈ ਐ ਨਾ ਕਹੇ ਵੀ ਮਾੜੇ ਮੋਟੇ ਘੱਟ ਰੁਪਈਆਂ ਦੀ ਕੱਟੀ ਹੈਗੀ, ਉਹ ਚੀਜ਼ ਨਹੀਂ ਗੀ।
ਹੂੰ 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 ਰਿਕਾਰਡ ਦੀ ਹੈਗੀ।
ਰਿਕਾਰਡ ਵਾਲੀ ਹੈਗੀ, ਆਪਾਂ ਵੀ ਚੰਗੇ ਰੁਪਈਏ ਭਰ ਕੇ ਲਿਆਏ ਕੱਟੀ।
ਤੁਸੀਂ ਕਿੱਥੋਂ ਖਰੀਦੀ ਆ ਇਹ?
ਹੈ ਬਈ?
ਤੁਸੀਂ ਘਰੋਂ ਖਰੀਦੀ ਕਿ ਡੇਅਰੀ ਚ ਕਿੱਥੋਂ ਖਰੀਦੀ?
ਆਪਾਂ ਡੈਰੀ ਚੋਂ ਖਰੀਦੀ ਆ।
ਡੇਅਰੀ ਚ ਖਰੀਦੀ, ਹਾਂ।
ਹਾਂ, ਮਲੇਰਕੋਟਲੋਂ ਖਰੀਦੀ ਹੈਗੀ ਡੈਰੀ ਚੋਂ।
ਇਹ ਬਾਈ ਕਹਿੰਦਾ ਸੀਗਾ। ਠੀਕ ਆ ਜੀ। ਲਓ ਜੀ, ਚੈੱਕ ਕਰ ਲਓ।
ਬਾਕੀ ਫੇਸ ਫੂਸ ਦਿਖਾ ਦੇ ਦੀ।
ਹੂੰ
ਆਪਾਂ ਆਪ ਵੀ ਝੋਟੀਆਂ ਬਈ ਘਰੇ ਚੰਗਾ ਰੱਖਦੇ ਆ, ਤਾਂ ਕਰਕੇ ਸ਼ੌਕੀਨ ਕੱਟੀ ਸੀਗੀ ਆਪਾਂ ਤਾਂ ਲਈ ਨਹੀਂ, ਬੱਸਾਂ ਦਾ ਕੰਮ ਆਪਣਾ ਤੁਹਾਨੂੰ ਪਤਾ ਹੀ ਹੈਗਾ।
ਹੂੰ ਆਪਣਾ ਤਾਂ ਕੰਮ ਬੱਚਿਆਂ ਦਾ ਮੇਨ।
ਹਾਂ ਹਾਂ, ਆਪਾਂ ਨੂੰ ਸ਼ੌਕੀਨ ਝੋਟੀ ਲੱਗੀ ਤਾਂ ਲਈ ਹੈਗੀ ਆਪਾਂ, ਸਾਰਾ ਰਿਕਾਰਡ ਹੈ ਏ ਟੂ ਜ਼ੈਡ ਦਾ।
ਠੀਕ ਹੈ, ਲਓ ਜੀ, ਚੈੱਕ ਕਰ ਲਓ ਜੀ, ਸੋਹਣੀ ਕੱਟੀ ਆ। ਬਾਈ ਨੇ ਇਹ ਵੇਚਣੀ ਹੈਗੀ ਤੇ ਮੁੱਲ ਤੁਹਾਨੂੰ ਦਾ ਫੋਨ ਤੇ ਹੋ ਜਾਊਗਾ, ਬਾਈ ਕਹਿੰਦਾ ਹੋਊਗਾ ਜਾਇਜ਼ ਤਾਂ ਦੇਖੋ ਹੋਊਗਾ ਝੋਟੀ ਸਾਹਿਬ ਜਿਹੜੇ ਭਰਾ ਨੂੰ ਪਰਖ ਹੋਈ ਉਹ ਪਰਖ ਆਪੀ ਕਰਨ ਨੂੰ।
ਹੋਊ ਜਾਇਜ਼ ਜੀ ਇਹਦਾ। ਬਾਕੀ ਯਾਰ ਲੈ ਕੱਟੀ ਦਾ ਕੋਈ ਅੰਤ ਹੀ ਨਹੀਂਗਾ ਯਾਰ, ਪਿੱਠ ਪੁੜੇ ਨੂੰ ਸਾਰੇ ਕਿਤੋਂ ਕੋਈ ਤੋੜ ਹੀ ਨਹੀਂ ਕੱਟੀ ਦਾ।
ਪਿੱਠ ਬੜਾ ਬਹੁਤ ਸੋਹਣਾ ਕੱਟੀ ਦਾ ਨਾ।
ਹਾਂ ਹਾਂ ਬਈ।
ਸੋ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰ ਦਿਓ ਜੀ। ਸੋ ਧੰਨਵਾਦ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।